ਇਸ ਵਾਰ ਤੁਸੀਂ ਨਵਾਂ ਕੀ ਲੈ ਕੇ ਆਏ ਹੋ? ਕਾਫੀ ਤਰ੍ਹਾਂ ਦੇ ਝੂਲੇ ਨਜ਼ਰ ਆ ਰਹੇ, ਮੈਂ ਦੇਖਿਆ ਹੋਰ ਵੀ ਗਰਾਊਂਡਾਂ ਵਿੱਚ ਦੇਖਿਆ, ਪਰ ਸਭ ਤੋਂ ਜ਼ਿਆਦਾ ਝੂਲੇ ਮੈਨੂੰ ਤੁਹਾਡੇ ਇਸ ਗਰਾਊਂਡ 'ਚ ਨਜ਼ਰ ਆ ਰਿਹਾ। ਕਿਹੜੇ ਕਿਹੜੇ ਝੂਲੇ ਨੇ, ਕੀ ਕੀ ਵਿਵਸਥਾ?
ਜਿਹੜੇ ਬੰਦੇ ਨਹੀਂ ਏਅਰਪੋਰਟ ਜਾ ਸਕਦੇ, ਜਿਹੜੇ ਬੰਦੇ ਹੈਲੀਕਾਪਟਰ 'ਚ ਨਹੀਂ ਬੈਠ ਸਕਦੇ, ਉਹ ਇਹ 'ਚ ਇੰਜੋਏ ਲੈਣਗੇ, ਇੰਜੋਏ ਕਰਨਗੇ। ਨਵੀਂ ਆਈਟਮ ਆ, ਤਰ੍ਹਾਂ ਤਰ੍ਹਾਂ ਦੇ ਝੂਲੇ ਨੇ ਇੱਥੇ, ਨਵੀਆਂ ਨਵੀਆਂ ਵੈਰਾਈਟੀਆਂ ਨੇ, ਕਈ ਐਸੇ ਲੇਟੈਸਟ ਝੂਲੇ ਜਿਹੜੇ ਅੱਜ ਤੱਕ ਇੱਥੇ ਨਹੀਂ ਲੱਗੇ, ਕਦੇ ਵੀ ਪੰਜਾਬ 'ਚ ਨਹੀਂ ਲੱਗੇ। ਜਿੱਦਾਂ ਦੇ ਬਾਹਰਲੀਆਂ ਕੰਟਰੀਆਂ 'ਚ ਫਿਸ਼ਾਂ ਦਾ, ਇਹ ਉਹ ਫਿਸ਼ ਟਨਲ ਬਾਹਰਲਾ ਵਾ, ਉਹ 'ਚ ਤਰ੍ਹਾਂ ਤਰ੍ਹਾਂ ਦੀ ਮੱਛੀਆਂ ਵਾ, ਤਰ੍ਹਾਂ ਤਰ੍ਹਾਂ ਦਾ ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦੇ ਬੱਚਿਆਂ ਦੇ ਮਨੋਰੰਜਨ ਵਾਸਤੇ, ਬਜ਼ੁਰਗਾਂ ਜਿਹੜੇ ਬੰਦੇ ਬਾਹਰ ਨਹੀਂ ਜਾ ਸਕਦੇ ਉਹ ਇੱਥੇ ਦੇਖਣਗੇ।
ਓਕੇ, ਲੋਕਾਂ ਨੂੰ ਭੱਲੇ ਪਾਪੜੀਆਂ ਇੱਥੇ ਸਾਰੀਆਂ ਮਿਲੇ, ਸਭ ਕੁਝ ਮਿਲੇਗਾ।
ਸਭ ਕੁਝ ਮਿਲੇਗਾ ਜੀ, ਸਭ ਕੁਝ, ਸਭ ਤਰ੍ਹਾਂ ਦਾ ਨਵਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ Now Hindustan ਟੀਵੀ ਤੇ ਮੈਂ ਰਮਨਦੀਪ ਸਿੰਘ ਔਲਖ। ਇਸ ਵਕਤ ਖੜੇ ਹਾਂ ਅਸੀਂ ਵਰਧਮਾਨ ਦੇ ਬਿਲਕੁਲ ਸਾਹਮਣੇ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਤਸਵੀਰਾਂ ਵੇਖ ਸਕਦੇ ਹੋ ਕਿ ਮੇਲਾ ਜਿਹੜਾ ਕਿ ਲੱਗ ਰਿਹਾ, ਦੁਸਹਿਰੇ ਦਾ ਮੇਲਾ ਲੱਗ ਰਿਹਾ। ਔਰ ਤੁਸੀਂ ਵੇਖ ਸਕਦੇ ਹੋ ਕਾਫੀ ਤਰ੍ਹਾਂ ਦੇ ਇੱਥੇ ਝੂਲੇ ਲੱਗ ਰਹੇ ਨੇ। ਤੁਹਾਨੂੰ ਇੱਥੇ ਝੂਲੇ ਦੀ ਭਰਮਾਰ ਨਜ਼ਰ ਆਏਗੀ ਔਰ ਚੰਡੋਲ ਇੱਕ ਨਹੀਂ, ਕਾਫੀ ਤਰ੍ਹਾਂ ਦੇ ਚੰਡੋਲ ਲੱਗਣਗੇ, ਕਾਫੀ ਤਰ੍ਹਾਂ ਦੀਆਂ ਇੱਥੇ ਕਿਸ਼ਤੀਆਂ ਲੱਗਣਗੀਆਂ। ਔਰ ਨਵੇਂ ਨਵੇਂ ਇਸ ਵਾਰ ਇੱਥੇ ਜਿਹੜੇ ਕਿ ਨਵੇਂ ਨਵੇਂ ਜਿਹੜੇ ਲੋਕਾਂ ਨੇ ਬਹੁਤ ਯਾਨੀ ਦੇਖੇ ਵੀ ਨਹੀਂ ਹੋਣਗੇ, ਰੇਅਰ ਝੂਲੇ ਦੀ ਗੱਲ ਕਰੀਏ, ਉਹ ਵੀ ਇੱਥੇ ਝੂਲੇ ਤਾਂ ਨਜ਼ਰ ਆਉਣਗੇ। ਤੁਹਾਨੂੰ ਥੋੜਾ ਅੰਦਰ ਲਿਜਾ ਕੇ ਦਿਖਾਉਂਦੇ ਆ ਜਿਹੜੇ ਕਿ ਝੂਲੇ। ਹਲੇ ਕਿ ਇਹਨੂੰ ਤਕਰੀਬਨ ਤਕਰੀਬਨ ਦੋ ਤੋਂ ਤਿੰਨ ਦਿਨ ਲੱਗਣਗੇ ਹਲੇ ਮੇਲਾ ਸਟਾਰਟ ਹੋਣ ਦੇ ਵਿੱਚ। ਹਲੇ ਫਿਲਹਾਲ ਜਿਹੜੀ ਇਹ ਫਿਟਿੰਗ ਹੋ ਰਹੀ ਆ, ਫਿਟਿੰਗ ਹੋ ਰਹੀ ਆ। ਤੁਹਾਨੂੰ ਮੈਂ ਉੱਧਰਲੀ ਤਸਵੀਰਾਂ ਦਿਖਾਣਾ, ਤੁਸੀਂ ਵੇਖ ਸਕਦੇ ਹੋ ਕਾਫੀ ਵੱਡੇ ਵੱਡੇ ਝੂਲੇ ਨੇ। ਔਰ ਚੰਡੋਲ ਤਾਂ ਦੇਖੋ ਕਾਫੀ ਵੱਡਾ ਵਾ ਜਿਹੜਾ ਚੰਡੋਲ ਆ ਇਸ ਵਕਤ। ਔਰ ਕਿਸ਼ਤੀਆਂ ਮੇਰੇ ਖਿਆਲ ਇੱਕ, ਦੋ, ਤਿੰਨ, ਚਾਰ, ਚਾਰ ਔਰ ਪੰਜ ਤਰ੍ਹਾਂ ਦੇ ਮੇਰੇ ਖਿਆਲ ਕਿਸ਼ਤੀਆਂ ਲੱਗੀਆਂ ਹੋਈਆਂ ਵਾ। ਔਰ ਉਸ ਤੋਂ ਇਲਾਵਾ ਉਹ ਜਿਹੜੀ ਚੇਅਰ ਜਿਹੜੀ ਹੁੰਦੀ ਹੈ, ਜਿਹੜਾ ਜਿਹਨੂੰ ਆਪਾਂ ਕਹਿੰਦੇ ਨੇ ਚੇਅਰ ਝੂਲਾ, ਉਹ ਵੀ ਲੱਗਾ ਹੋਇਆ ਵਾ। ਹੋਰ ਆਪਾਂ ਦੇਖਾਂਗੇ ਕਿਹੜੇ ਕਿਹੜੇ ਝੂਲੇ ਨੇ। ਇਸ ਦੇ ਨਾਲ ਨਾਲ ਮੈਜਿਕ ਸ਼ੋਅ ਵੀ ਹੈ ਔਰ ਕਾਫੀ ਤਰ੍ਹਾਂ ਦੇ ਇੱਥੇ ਵਿਵਸਥਾ ਵਾ। ਔਰ ਜਿਹੜੇ ਇੱਥੇ ਦੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕੀ ਇੱਥੇ ਇਸ ਵਾਰ ਨਵਾਂ ਇੰਤਜ਼ਾਮ ਆ। ਜਿਹੜਾ ਜਹਾਜ਼ ਵਾਲਾ ਝੂਲਾ ਤੁਸੀਂ ਝੂਲਾ ਤੁਸੀਂ ਕਿਤੇ ਨਹੀਂ ਦੇਖਿਆ ਹੋਊਗਾ, ਇੱਥੇ ਤੁਹਾਨੂੰ ਜਹਾਜ਼ ਵਾਲਾ ਜਿਹੜਾ ਝੂਲਾ ਤੁਹਾਨੂੰ ਨਜ਼ਰ ਆਏਗਾ। ਮੈਂ ਨਹੀਂ ਅੱਜ ਤੱਕ ਇੱਥੇ ਕਿਤੇ ਮੇਲੇ ਦੇ ਵਿੱਚ ਦੇਖਿਆ, ਨਵਾਂ ਹੀ। ਪਿਛਲੀ ਵਾਰ ਵੀ ਇਹਨਾਂ ਨੇ ਕੁਝ ਨਵਾਂ ਲੈ ਕੇ ਆਂਦਾ ਸੀ, ਇਸ ਵਾਰ ਵੀ ਇਹ ਕੁਝ ਨਵਾਂ ਲੈ ਕੇ ਆਇਆ। ਪਰ ਜਹਾਜ਼ ਵਾਲਾ ਝੂਲਾ ਦੇਖ ਲਓ, ਮੈਨੂੰ ਨਹੀਂ ਲੱਗਦਾ ਕਿਤੇ ਲੁਧਿਆਣੇ ਦੇ ਵਿੱਚ ਕਿਤੇ ਜਹਾਜ਼ ਵਾਲਾ ਝੂਲਾ ਲੱਗਿਆ ਹੋਵੇਗਾ। ਇਹਦੇ ਵਿੱਚ ਕੀ ਕੀ ਵਿਵਸਥਾ ਵਾ, ਕੀ ਕੀ ਇੰਤਜ਼ਾਮ ਹੈ ਇਹਦੇ ਵਿੱਚ, ਕੀ ਇਹਦੇ ਵਿੱਚ ਝੂਲੇ ਦੀ ਕੀ ਖਾਸੀਅਤ ਹੈ, ਕਾਹਦੇ ਲਈ ਜਹਾਜ਼ ਵਾਲਾ ਝੂਲਾ ਵਾ ਜਾਂ ਕੀ ਹੈ ਇਹ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਫਿਲਹਾਲ ਕਾਫੀ ਵੱਡਾ ਗਰਾਊਂਡ ਹੈ, ਜਿਹੜਾ ਗਰਾਊਂਡ ਤੁਹਾਨੂੰ ਕਾਫੀ ਵੱਡਾ ਨਜ਼ਰ ਆਉਂਦਾ ਹੋਵੇਗਾ ਔਰ ਕਾਫੀ ਤਰ੍ਹਾਂ ਦੀ ਵਿਵਸਥਾ। ਹਲੇ ਝੂਲੇ ਤੁਹਾਨੂੰ ਜਿਹੜੇ ਦੋ, ਚਾਰ, ਦਸ, ਪੰਦਰਾਂ, ਵੀਹ ਜਿਹੜੇ ਨਜ਼ਰ ਆ ਰਹੇ ਨੇ, ਇਸ ਤੋਂ ਇਲਾਵਾ ਵੀ ਝੂਲੇ ਆਣਗੇ, ਇਸ ਤੋਂ ਇਲਾਵਾ ਵੀ ਝੂਲੇ ਨਜ਼ਰ ਆਣਗੇ। ਤੁਹਾਨੂੰ ਆਪਾਂ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੇ ਪ੍ਰਬੰਧਕ ਨੇ, ਕਰਦੇ ਆਪਾਂ ਉਹਨਾਂ ਨਾਲ ਗੱਲਬਾਤ ਗੱਲਬਾਤ ਕਰਦੇ ਜਿਹੜੇ ਇੱਥੇ ਦੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਫਿਲਹਾਲ ਤਾਂ ਮੈਨੂੰ ਇਹ ਜਿਹੜਾ ਜਿਹੜਾ ਜਿਹਨੂੰ ਆਪਾਂ ਐਰੋਪਲੇਨ ਕਹਿੰਦੇ ਨੇ, ਜਹਾਜ਼ ਵਾਲਾ ਝੂਲਾ ਕਹਿੰਦੇ, ਇਹ ਝੂਲਾ ਵਾ ਜਾਂ ਕੀ ਹੈ, ਮੈਨੂੰ ਕਿਤੇ ਲੁਧਿਆਣੇ ਦੇ ਵਿੱਚ ਕਿਤੇ ਨਜ਼ਰ ਨਹੀਂ ਆਇਆ। ਔਰ ਹਟ ਕੇ ਚੀਜ਼ ਬਣਾਈ ਹੈ, ਪਿਛਲੀ ਵਾਰ ਵੀ ਹਟ ਕੇ ਬਣਾਈ ਸੀ, ਇਸ ਵਾਰ ਵੀ ਹਟ ਕੇ ਬਣਾਈ ਆ। ਔਰ ਕਾਫੀ ਵੱਡਾ ਮੈਦਾਨ ਆ, ਕਾਫੀ ਤਰ੍ਹਾਂ ਦੇ ਵੀਹ ਤੋਂ ਪੱਚੀ ਝੂਲੇ ਹੈਗੇ ਇੱਥੇ। ਔਰ ਤੁਹਾਨੂੰ ਹੋਰ ਦੱਸ ਦਈਏ ਵੀ ਹੋਰ ਵੀ ਝੂਲੇ ਐਡਜਸਟ ਹੋਣਗੇ, ਦੋ ਜਾਂ ਤਿੰਨ ਦਿਨ ਦੇ ਵਿੱਚ ਜਿਹੜਾ ਮੇਲਾ ਪੂਰਾ ਕੰਪਲੀਟ ਸ਼ੁਰੂ ਹੋ ਜਾਏਗਾ। ਗੱਲਬਾਤ ਕਰਦੇ ਆਪਾਂ ਇੱਥੇ ਦੇ ਪ੍ਰਬੰਧਕ ਨਾਲ।
ਹਾਂਜੀ ਸਰ, ਸਭ ਤੋਂ ਪਹਿਲਾਂ ਇਹ ਦੱਸੋ ਇਸ ਵਾਰ ਕੀ ਖਾਸ ਲੈ ਕੇ ਆਏ ਹੋ ਔਰ ਇਹ ਜਿਹੜਾ ਐਰੋਪਲੇਨ ਜਿਹੜਾ ਝੂਲਾ ਵਾ, ਇਹ ਝੂਲਾ ਵਾ ਜਾਂ ਕੀ ਹੈ? ਮੈਂ ਕਿਤੇ ਲੁਧਿਆਣੇ ਵਿੱਚ ਅੱਛਾ, ਗੇਟ ਐਂਟਰੀ ਹੈ।
ਗੇਟ ਐਂਟਰੀ ਹੈ ਸਰ। ਜੈ ਸ਼੍ਰੀ ਰਾਮ ਭਗਵਾਨ।
ਜੈ ਸ਼੍ਰੀ ਰਾਮ ਜੀ, ਗੇਟ ਐਂਟਰੀ ਆ। ਤੇ ਅੱਛਾ, ਇਹ ਦੱਸੋ ਇਸ ਵਾਰ ਤੁਸੀਂ ਨਵਾਂ ਕੀ ਲੈ ਕੇ ਆਏ ਹੋ? ਕਾਫੀ ਤਰ੍ਹਾਂ ਦੇ ਝੂਲੇ ਨਜ਼ਰ ਆ ਰਹੇ, ਮੈਂ ਦੇਖਿਆ ਹੋਰ ਵੀ ਗਰਾਊਂਡਾਂ ਵਿੱਚ ਦੇਖਿਆ, ਪਰ ਸਭ ਤੋਂ ਜ਼ਿਆਦਾ ਝੂਲੇ ਮੈਨੂੰ ਤੁਹਾਡੇ ਇਸ ਗਰਾਊਂਡ 'ਚ ਨਜ਼ਰ ਆ ਰਿਹਾ। ਕਿਹੜੇ ਕਿਹੜੇ ਝੂਲੇ ਨੇ, ਕੀ ਕੀ ਵਿਵਸਥਾ ਵਾ?
ਇਹ ਜੀ ਅਸੀਂ ਇਸ ਵਾਰ ਮੈਜਿਕ ਸ਼ੋਅ ਲੈ ਕੇ ਆਏ ਬਹੁਤ ਵੱਡਾ, ਜਿਹੜਾ ਮਤਲਬ ਕਿ ਬਾਹਰੋਂ ਆਏ ਬੰਦੇ, ਚੰਗੇ ਆਰਟਿਸਟ ਹੈ, ਵੱਡਾ ਮੈਜਿਕ ਸ਼ੋਅ ਹੈ।
ਹੂੰ।
ਇਹ ਹੈਲੀਕਾਪਟਰ ਦੀ ਗੇਟ ਐਂਟਰੀ ਹੈ। ਇਹਦੇ ਵਿੱਚ ਪਬਲਿਕ ਨੂੰ, ਬੱਚਿਆਂ ਨੂੰ, ਜਿਹੜੇ ਬੰਦੇ ਨਹੀਂ ਏਅਰਪੋਰਟ ਜਾ ਸਕਦੇ, ਜਿਹੜੇ ਬੰਦੇ ਹੈਲੀਕਾਪਟਰ 'ਚ ਨਹੀਂ ਬੈਠ ਸਕਦੇ, ਉਹ ਇਹ 'ਚ ਇੰਜੋਏ ਲੈਣਗੇ, ਇੰਜੋਏ ਕਰਨਗੇ। ਨਵੀਂ ਆਈਟਮ ਆ। ਦੇਖੋ, ਅਸੀਂ ਆਪਣੀ ਪਬਲਿਕ ਵਾਸਤੇ, ਸ਼ਹਿਰ ਵਾਸੀਆਂ ਵਾਸਤੇ, ਅਸੀਂ ਜਿਹੜੀ ਬਾਹਰ ਆਈਟਮਾਂ ਦੇਖਦੇ ਹਾਂ ਬਾਹਰ ਫੋਰਨ 'ਚ ਜਾਂ ਇੰਡੀਆ ਦੇ, ਉਹ ਅਸੀਂ ਕਹਿੰਦੇ ਸਾਡੇ ਲੁ- ਲੁਧਿਆਣਾ ਨਿਵਾਸੀਆਂ ਨੂੰ ਵੀ ਉਹ ਮਿਲੇ। ਮੈਂ ਖੁਦ ਲੁਧਿਆਣੇ ਦਾ ਰਹਿਣ ਵਾਲਾ ਵਾ, ਸਾਡਾ ਜੰਮਪਲ ਲੁਧਿਆਣੇ ਦਾ ਵਾ। ਅਸੀਂ ਕਹਿੰਦੇ ਵੀ ਸਾਡੇ ਬੱਚੇ, ਸਾਡੇ ਬਜ਼ੁਰਗ ਜਿਹੜੇ ਨਹੀਂ ਜੀ ਜਾ ਸਕੇ ਅੱਜ ਤੱਕ, ਉਹ ਇੱਥੇ ਆ ਕੇ ਦੇਖ ਸਕਣ। ਤੇ ਉਹਦੇ ਨਾਲ ਹੀ ਜਿਹੜੀ ਤਰ੍ਹਾਂ ਤਰ੍ਹਾਂ ਦੇ ਝੂਲੇ ਨੇ ਇੱਥੇ, ਨਵੀਆਂ ਨਵੀਆਂ ਵੈਰਾਈਟੀਆਂ ਨੇ, ਕਈ ਐਸੇ ਲੇਟੈਸਟ ਝੂਲੇ ਜਿਹੜੇ ਅੱਜ ਤੱਕ ਇੱਥੇ ਨਹੀਂ ਲੱਗੇ ਕਦੇ ਵੀ, ਪੰਜਾਬ 'ਚ ਨਹੀਂ ਲੱਗੇ।
ਹਾਂਜੀ
ਫਿਸ਼ ਆਈ ਹੈ, ਫਿਸ਼ ਟਨਲ ਆ।
ਅੱਛਾ ਜੀ।
ਇਹਦੇ 'ਚ
ਅੱਛਾ, ਫਿਸ਼, ਜਿਹੜਾ ਫਿਸ਼ ਟਨਲ ਦੀ ਗੱਲ ਕਰ ਲਈਏ, ਇਹਦੇ ਵਿੱਚ ਕੀ ਕੀ ਚੀਜ਼ ਹੈ?
ਇਹ 'ਚ ਜੀ ਤਰ੍ਹਾਂ ਜਿੱਦਾਂ ਦੁਬਈ, ਕਨ- ਕੈਨੇਡਾ, ਸਿੰਗਾਪੁਰ ਤੇ ਮ- ਅਮਰੀਕਾ ਤੇ ਸਿੰਘ ਆਪਣੇ ਕੀ ਕਹਿੰਦੇ ਆ ਨੂੰ, ਜਿੱਦਾਂ ਦੇ ਬਾਹਰਲੀਆਂ ਕੰਟਰੀਆਂ 'ਚ ਆ ਫਿਸ਼ਾਂ ਦਾ, ਇਹ ਉਹ ਫਿਸ਼ ਟਨਲ ਬਾਹਰਲਾ ਵਾ।
ਓਕੇ।
ਉਹਦੇ 'ਚ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਵਾ, ਤਰ੍ਹਾਂ ਤਰ੍ਹਾਂ ਦਾ, ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦੇ ਬੱਚਿਆਂ ਦੇ ਮਨੋਰੰਜਨ ਵਾਸਤੇ, ਬਜ਼ੁਰਗਾਂ ਦੇ, ਜਿਹੜੇ ਬੰਦੇ ਬਾਹਰ ਨਹੀਂ ਜਾ ਸਕਦੇ ਉਹ ਇੱਥੇ ਦੇਖਣਗੇ।
ਇੱਥੇ ਦੇਖਣਗੇ।
ਹਾਂ, ਪਹਿਲਾਂ ਪਬਲਿਕ ਦੀ ਬਹੁਤ ਡਿਮਾਂਡ ਸੀ, ਪਿਛਲੀ ਵਾਰੀ ਅਸੀਂ ਲਾਇਆ ਸੀ।
ਠੀਕ ਹੈ ਜੀ।
ਬਹੁਤ ਟੌਪ ਤੇ ਚੱਲਿਆ ਸੀਗਾ, ਪਬਲਿਕ ਦੇ ਬਾਹਰੋਂ ਬਾਹਰੋਂ ਪਬਲਿਕ ਬਹੁਤ ਆਈ ਸੀ।
ਠੀਕ ਹੈ ਜੀ।
ਪਰ ਅਸੀਂ ਬਿਜਲੀ ਚਲੇ ਗਈ, ਉਸ ਤੋਂ ਬਾਅਦ ਵੀ ਲੋ- ਲੋਕਾਂ ਦੀ, ਪਬਲਿਕ ਦੇ, ਮਾ- ਸਾਡੀ ਮਾਤਾਵਾਂ, ਭੈਣਾਂ ਦੇ, ਬੱਚਿਆਂ ਦੇ ਫੋਨ ਆਉਂਦੇ ਰਹੇ ਕਿ ਅੰਕਲ ਜੀ ਦੁਬਾਰਾ ਲੈ ਕੇ ਆਓ। ਅਸੀਂ ਇਸ ਲਈ ਲੈ ਕੇ ਆਏ ਔਰ ਚੇਂਜ ਕਰਕੇ ਲੈ ਕੇ ਆਏ।
ਓਕੇ ਓਕੇ ਅੱਛਾ, ਚੇਂਜ ਚੇਂਜਿੰਗ ਕੀ ਕੀਤੀ ਹੈ, ਦੱਸੋ?
ਚੇਂਜਿੰਗ ਜੀ ਤਰ੍ਹਾਂ ਤਰ੍ਹਾਂ ਦੀ ਮੱਛਲੀਆਂ, ਉਹ ਸਾਡੇ ਡਾਕਟਰ ਸਾਹਿਬ ਉਹਨਾਂ ਨੂੰ ਪਤਾ।
ਠੀਕ ਹੈ ਜੀ।
ਲੇਕਿਨ ਮੈਨੂੰ ਇਸ ਬਾਰੇ, ਇਹਨਾਂ ਮੱਛਲੀਆਂ ਬਾਰੇ ਨਾਂ ਨਹੀਂ ਪਤਾ।
ਓਕੇ ਸਰ, ਇਹ ਸਭ ਤੋਂ ਪਹਿਲਾਂ ਇਹਦੇ ਵਿੱਚ ਕਿੰਨੇ ਕੁ ਲੋਕਾਂ ਦੀ ਵਿਵਸਥਾ? ਪ- ਪਲਾਟ ਤਾਂ ਕਾਫੀ ਜਿਹੜੀ ਅ, ਬਹੁਤ ਵੱਡਾ ਵਾ, ਕਿੰਨੇ ਕੁ ਲੋਕ ਇੱਥੇ ਐਡਜਸਟ ਹੋ ਸਕਦੇ ਆ ਮੇਲੇ ਵਾਲੇ ਦਿਨ?
ਇਹਦੇ ਵਿੱਚ ਜੀ ਖਾਸਾ ਬੰਦਾ, ਦਸ ਹਜ਼ਾਰ ਬੱਚਾ ਬੰਦਾ, ਅੱਠ ਦਸ ਹਜ਼ਾਰ ਮੇਲੇ ਚ ਹੋ ਸਕਦਾ।
ਠੀਕ ਹੈ ਜੀ।
ਬਾਕੀ ਸਾਡਾ ਤਿੰਨ ਚਾਰ ਸੌ ਬੰਦੇ ਦਾ, ਪੰਜ ਸੌ ਬੰਦੇ ਦਾ ਰੁਜ਼ਗਾਰ ਆ ਹਰੇਕ ਤਰ੍ਹਾਂ ਦਾ, ਬੱਚਿਆਂ ਦਾ, ਵੱਡਿਆਂ ਦਾ, ਦੁਕਾਨਦਾਰਾਂ ਦਾ, ਮਨਿਆਰੀ ਦਾ, ਖਾਣ ਪੀਣ ਦੇ ਸਟਾਲਾਂ ਦਾ ਔਰ ਝੂਲੇ ਵਾਲਿਆਂ ਦਾ, ਆ ਜਿਹੜੇ ਮੈਜਿਕ ਸ਼ੋਅ ਵਾਲੇ ਆ, ਖੂਹ ਆ, ਸਰਕਸ ਆ ਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਐਡਮ, ਇਹਨਾਂ ਦੇ ਵੀ ਰੁਜ਼ਗਾਰ ਆ ਵਿਚਾਰਿਆਂ ਦਾ।
ਮਤਲਬ ਕਿ ਲੋਕਾਂ ਨੂੰ ਭੱਲੇ ਪਾਪੜੀਆਂ ਇੱਥੇ ਸਾਰੀਆਂ ਮਿਲੇ, ਸਭ ਕੁਝ ਮਿਲੇਗਾ?
ਸਭ ਕੁਝ ਮਿਲੇਗਾ ਜੀ, ਸਭ ਕੁਝ, ਸਭ ਤਰ੍ਹਾਂ ਦਾ ਨਵਾਂ।
ਠੀਕ ਹੈ। ਅੱਛਾ, ਮੈਂ ਦੇਖਿਆ ਵੀ ਇਹ ਕਿਸ਼ਤੀਆਂ ਹੀ ਮੇਰੇ ਖਿਆਲ ਨਾਲ ਤਿੰਨ ਚਾਰ ਤਰ੍ਹਾਂ ਦੀ ਲੱਗੀਆਂ ਹੋਈਆਂ। ਮੈਂ ਬਾਕੀ ਮੈਂ ਮੇਲੇ ਹੋਰ ਵੀ ਦੇਖੇ, ਇੱਕ ਅੱਧੀ ਕਿਸ਼ਤੀ ਲੱਗੀ ਹੁੰਦੀ, ਪਰ ਤਿੰਨ ਤਿੰਨ ਚਾਰ ਚਾਰ ਕਿਸ਼ਤੀਆਂ ਲੱਗੀਆਂ ਹੋਈਆਂ ਵਾ।
ਹਾਂ, ਉਹ ਤਰ੍ਹਾਂ ਤਰ੍ਹਾਂ ਦੇ ਨਾਰਾਜ਼ ਨਾ ਹੋਣ ਜੀ, ਲੋਕੀ ਨਾਰਾਜ਼ ਨਾ ਹੋਣ।
ਤਾਂ ਕਿ ਲੋਕ ਨਾਰਾਜ਼ ਨਾ ਹੋਣ।
ਔਰ ਤਰ੍ਹਾਂ ਤਰ੍ਹਾਂ ਦੀ ਅਲੱਗ-ਅਲੱਗ ਵੈਰਾਈਟੀਆਂ ਦੀ ਹੈ।
ਠੀਕ ਹੈ ਜੀ।
ਅਲੱਗ-ਅਲੱਗ, ਕੋਈ ਛੋਟੀ ਹੈ, ਕੋਈ ਥੋੜੀ ਜਿਹੀ ਵੱਡੀ ਹੈ, ਕੋਈ ਕੋਈ ਸੀਟ ਕਿੱਦਾਂ ਦੀ ਹੈ, ਇੱਦਾਂ ਦੇ ਹਿਸਾਬ ਦੀ ਹੈ।
ਮੌਤ ਦੇ ਖੂਹ ਦੀ ਗੱਲ ਕਰੀਏ, ਮੌਤ ਦਾ ਖੂਹ ਇੱਕ ਹੈ ਕਿ ਹੋਰ ਵੀ ਹੈਗੇ ਆ?
ਇਹ ਮੌਤ ਦਾ ਖੂਹ ਜੀ, ਇਹ ਮੌਤ ਦਾ ਖੂਹ ਨਹੀਂ, ਇਹ ਮਰੂਤੀ ਕਾਰ ਖੂਹ ਆ।
ਅੱਛਾ, ਮਰੂਤੀ ਕਾਰ ਖੂਹ ਆ।
ਹਾਂ, ਇਹਦੇ 'ਚ ਜੀ ਤੇ ਦੋ- ਦੋ ਤਿੰਨ ਮਰੂਤੀ ਕਾਰ ਚੱਲਣਗੇ, ਨਾਲ ਚਾਰ ਪੰਜ ਮੋਟਰਸਾਈਕਲ ਚੱਲਣਗੇ।
ਠੀਕ ਹੈ ਜੀ।
ਉਹ ਲੜਕੀ ਵੀ ਚਲਾਣਗੀਆਂ ਚ ਹੱਥ ਛੋੜ ਕੇ, ਇੱਕ ਦੂਜੇ ਦੇ ਹੱਥ ਫੜ ਕੇ ਔਰ ਤਾਕੀ ਖੋਲ ਕੇ।
ਠੀਕ ਹੈ ਜੀ।
ਬਹੁਤ ਵਧੀਆ ਆਈਟਮ ਹੈ।
ਤੇ ਇਹ ਜਿਸ ਤਰ੍ਹਾਂ ਕਿ ਆ ਹੁਣ ਅ, ਅ, ਇੱਥੇ ਮਿੱਟੀ ਹੈਗੀ ਹੈ, ਇਹਦੀ ਕੀ ਵਿਵਸਥਾ ਕੀਤੀ ਗਈ ਤੁਹਾਡੇ?
ਇਹ ਮਿੱਟੀ ਦੀ ਪੂਰੀ ਮੈਟਿੰਗ ਹੋਊਗੀ, ਜਿੱਦਾਂ ਪਹਿਲਾਂ ਤੁਸੀਂ ਦੇਖਿਆ ਹੋਣਾ, ਸ਼ਾਇਦ ਤੁਸੀਂ ਆਏ ਹੋਵੋਗੇ।
ਹਾਂਜੀ, ਬਿਲਕੁਲ।
ਪਬਲਿਕ ਨੇ ਬੜੀ ਤਾਰੀਫ ਕੀਤੀ ਸੀ ਪਹਿਲਾਂ ਵੀ, ਲੋਕੀ ਥੱਲੇ ਬੈਠ ਕੇ ਰੋਟੀ ਖਾਂਦੇ ਸੀ, ਕਹਿੰਦੇ ਸੀ ਅਸੀਂ ਇੱਦਾਂ ਦਾ ਮੇਲਾ ਕਿਤੇ ਦੇਖਿਆ ਨਹੀਂ।
ਠੀਕ ਹੈ ਜੀ।
ਹੁਣ ਅਸੀਂ ਉਸ ਤੋਂ ਵੀ ਚੇਂਜ ਕਰਕੇ ਇੱਕ ਵੀ ਮਿ- ਇੱਕ ਵੀ ਜਗ੍ਹਾ ਖਾਲੀ ਨਹੀਂ ਛੱਡਾਂਗੇ।
ਅੱਛਾ ਜੀ।
ਪੂਰੀ ਮੈਟਿੰਗ ਪੂਰੀ, ਲੋਕਾਂ ਦਾ ਜਿਹੜਾ ਜਿਹੜਾ ਇੱਥੇ ਇੰਜੋਏ ਕਰਨ ਆਊਗਾ ਨਾ, ਉਹਨੂੰ ਬਾਹਰਲਾ ਆਪਣਾ ਭੁੱਲ ਜੂਗਾ, ਬਾਹਰ ਜਾ- ਜਾਣਾ ਭੁੱਲ ਜੂਗਾ।
ਠੀਕ ਹੈ ਜੀ। ਤੇ ਇੱਥੇ ਹੋਰ ਪਬਲਿਕ ਦੀ ਅ, ਆਪਾਂ ਸਹੂਲੀਅਤ ਲਈ ਕੀ ਇੰਤਜ਼ਾਮ ਹੈ? ਜਾਂ ਜਿਸ ਤਰ੍ਹਾਂ ਮੇਲਾ ਲੱਗਣਾ, ਕਾਫੀ ਰਸ਼ ਹੁੰਦਾ, ਕੋਈ ਐਂਬੂਲੈਂਸ ਵਗੈਰਾ ਜਾਂ ਕੋਈ ਫਾਇਰ ਬ੍ਰਿਗੇਡ ਵਗੈਰਾ ਦਾ ਕੀ ਇੰਤਜ਼ਾਮ ਹੈ?
ਉਹ ਪੂਰਾ ਇੰਤਜ਼ਾਮ ਹੋਊਗਾ ਜੀ ਅੰਦਰ।
ਉਹ ਹੋਏਗਾ।
ਉਹਦਾ ਪੂਰਾ ਪ੍ਰਸ਼ਾਸਨ ਦਾ ਵੀ ਸਾਡੇ ਤੇ ਪੂਰਾ ਅਰੇਂਜਮੈਂਟ ਆ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ, ਜ਼ਿਲ੍ਹਾ ਪੁਲਿਸ ਦਾ ਪੂਰਾ ਸਹਿਯੋਗ ਆ, ਪੂਰੀ ਉਹਨਾਂ ਦੀ ਸਿਕਿਉਰਿਟੀ ਦਿੰਦੇ ਨੇ, ਪੂਰੀ ਉਹ ਦਿੰਦੇ ਨੇ ਸਾਨੂੰ, ਪਰਮਿਸ਼ਨ ਲੈਣ 'ਚ ਵੀ ਕੋਈ ਦਿੱਕਤ ਨਹੀਂ ਦਿੰਦੇ, ਸਭ ਪਾਸੋਂ ਉਹਨਾਂ ਦਾ ਪੂਰਾ ਸਹਿਯੋਗ ਆ।
ਠੀਕ ਹੈ। ਓਕੇ ਤੇ ਇਹ ਮੇਲਾ ਸਟਾਰਟ ਕਿੰਨੀ ਤਰੀਕ ਨੂੰ ਹੋਣਾ ਵਾ ਤੇ ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਜੀ ਸਟਾਰਟ ਹੋਣਾ ਵਾ ਦੋ ਤਰੀਕ ਨੂੰ।
ਦੋ ਤਰੀਕ ਨੂੰ।
ਸਾਡਾ ਪੰਜ ਸੱਤ ਦਿਨ ਲੇਟ ਹੋ ਗਿਆ ਤੇ ਬਾਰਿਸ਼ਾਂ ਬੁਰਸ਼ਾਂ ਕਰਕੇ, ਬਾਹਰ ਸਟੇਟਾਂ 'ਚ ਬਾਰਿਸ਼ਾਂ ਬੁਰਸ਼ਾਂ ਸੀਗੀਆਂ।
ਓਕੇ।
ਦੋ ਤੋਂ ਲੈ ਕੇ ਚੱਲੂਗਾ ਬਾਈ ਤੱਕ।
ਦੋ ਤੋਂ ਲੈ ਕੇ ਬਾਈ ਤਰੀਕ ਤੱਕ। ਤੇ ਆਪਾਂ ਗੱਲ ਕਰ ਲਈਏ ਇਹ ਪ੍ਰੋਪਰ ਤਰੀਕੇ ਜਿਨ੍ਹਾਂ ਨੇ ਲੋਕਾਂ ਨੇ ਤੁਹਾਡੇ ਇੱਥੇ ਵਿਜ਼ਿਟ ਕਰਨਾ ਵਾ, ਜਿਨ੍ਹਾਂ ਨੇ ਆਉਣਾ ਵਾ, ਕਿਉਂਕਿ ਦੂਰ ਦਰਾਜ਼ ਤੋਂ ਵੀ ਲੋਕਾਂ ਨੇ ਆਉਣਾ ਵਾ, ਤੇ ਉਹਨਾਂ ਕਿੱਥੇ ਪਹੁੰਚਣ, ਕਿੱਦਾਂ ਆਉਣ ਮੇਲੇ ਦਾ, ਉਸ ਚੀਜ਼ ਬਾਰੇ ਦੱਸ।
ਇਹ ਜੀ ਬਰ ਇਹ ਸਮਰਾਲਾ ਚੌਂਕ, ਚੰਡੀਗੜ੍ਹ ਰੋਡ, ਨੀਅਰ ਓਪੋਜ਼ਿਟ ਵਰਧਮਾਨ ਮਿਲ ਦੇ ਸਾਹਮਣੇ, ਸੈਕਟਰ ਉਨਤਾਲੀ ਏ। ਇਹ ਵਿੱਚ ਲੁਧਿਆਣੇ ਦੀ ਸਭ ਤੋਂ ਮਸ਼ਹੂਰ ਜਗ੍ਹਾ, ਲੋਕਾਂ ਦੀ ਇੱਕ ਵਰਧਮਾਨ ਮਿਲ ਗਿਆ ਤਾਂ ਆਪਣੇ ਆਪ ਪਬਲਿਕ ਆ ਜਾਂਦੀ ਹੈ।
ਬਿਲਕੁਲ ਬਿਲਕੁਲ। ਤੇ ਕੁਝ ਲੋਕਾਂ ਨੂੰ ਤੁਸੀਂ ਮੈਸੇਜ ਦੇਣਾ ਚਾਹੋ ਤਾਂ ਕੀ ਕਹਿਣਾ ਚਾਹੋਗੇ, ਸੁਨੇਹਾ?
ਅਸੀਂ ਕਹਿੰਦੇ ਆ ਜੀ, ਇਹ ਭਗਵਾਨ ਦੁਸਹਿਰਾ ਮੇਲਾ ਵਾ, ਇਹਦੇ 'ਚ ਆਓ, ਹੁੰਮ ਹੁਮਾ ਕੇ ਆਓ, ਬੱਚਿਆਂ ਦਾ ਇੰਜੋਏ ਕਰਾਓ। ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਜਾਂਦੇ ਆ, ਕਾਲਜਾਂ 'ਚ ਜਾਂਦੇ ਆ, ਇੱਕ ਅੱਧਾ ਬੱਚਾ ਕਿਤੇ ਬਾਹਰ ਅੰਦਰ ਦੇਖਿਆ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ, ਉਹ ਗੱਲ ਕਰਦਾ, ਆਪਣਾ ਬੱਚਾ ਸ਼ਰਮਿੰਦਾ ਹੋ ਜਾਂਦਾ। ਇਸ ਲਈ ਉਹ ਵੀ ਦੇਖ ਸਕਦਾ ਵੀ ਅਸੀਂ ਇੱਥੇ ਆ ਕੇ ਇੰਜੋਏ ਕੀਤਾ ਵਾ ਪੂਰਾ।
ਠੀਕ ਹੈ। ਅੱਛਾ, ਰਾਵਣ ਦੀ ਗੱਲ ਕਰੀਏ, ਰਾਵਣ ਵੀ ਹੈ ਇੱਥੇ?
ਹਾਂਜੀ, ਰਾਵਣ ਪਿੱਛੇ ਫੂਕੂਗਾ ਜੀ।
ਠੀਕ ਹੈ ਜੀ। ਕਿੰਨੇ ਕਿੰਨੇ ਫੁੱਟ ਦਾ ਰਾਵਣ ਬਣਾਇਆ ਤੁਸੀਂ?
ਉਹ ਦੂਜੀ ਰਾਮਲੀਲਾ ਕਮੇਟੀ ਹੈ ਜੀ, ਉਹ ਫੂਕਦੀ ਆ।
ਅੱਛਾ, ਉਧਰ ਫੂਕਦੇ, ਤੁਹਾਡੇ ਮੇਲੋ ਮੇਲਾ ਲਗਾਇਆ ਗਿਆ ਵਾ। ਠੀਕ ਹੈ ਜੀ।
ਸਾਡੇ ਵੱਲੋਂ ਓਨਲੀ ਮੇਲਾ ਜੀ।
ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ, ਜਿਹੜੇ ਇੱਥੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਥੋਂ ਦੀ ਦੋ ਤਰੀਕ ਨੂੰ ਜਿਹੜਾ ਕਿ ਮੇਲਾ ਹੈ ਸ਼ੁਰੂ ਹੋ ਜਾਏਗਾ, ਦੋ ਤਰੀਕ ਤੋਂ ਲਗਾਤਾਰ ਇਹ ਜ- ਦੁਸਹਿਰੇ ਤੱਕ ਮੇਲਾ ਚੱਲੇਗਾ। ਬਾਕੀ ਹੋਰ ਵੀ ਨਵੇਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਵੇਖਦੇ ਰਹੋ Now Hindustan ਟੀਵੀ।